ਹਾਂਜੀ, ਜਲਦੀ ਜਲਦੀ ਵੀਡੀਓ ਨੂੰ ਕਰ ਦਿਓ ਲਾਈਕ ਤੇ ਵੀਡੀਓ ਸਕਿਪ ਨਾ ਕਰਿਓ, ਵੀਡੀਓ ਬਹੁਤ ਵਧੀਆ, ਐਂਡ ਤੱਕ ਜ਼ਰੂਰ ਦੇਖਿਓ। ਚਲੋ, ਤਿਆਰ ਤਾਂ ਹੋ ਗਈ।
ਪਾਲੀ ਪੁੱਤ।
ਹਾਂਜੀ ਬਾਪੂ।
ਤੂੰ ਤਿਆਰ ਹੋ ਗਿਆ?
ਹਾਂ ਹਾਂ, ਮੈਂ ਤਿਆਰ ਹਾਂ ਬਸ।
ਅੱਛਾ, ਜਾਓ ਫਿਰ, ਜਲਦੀ ਕਰੋ।
ਗੁਰੀ ਦੀ ਵੇਟ ਕਰਦੀ ਸੀ, ਉਹ ਆਉਂਦੀ ਹੋਊ ਬਸ, ਇਕੱਠੇ ਹੀ ਜਾਵਾਂਗੇ ਅਸੀਂ। ਤੇ ਬਾਕੀ ਨਾ ਮੇਰੇ ਥੋੜੇ ਜਿਹੇ ਭਾਂਡੇ ਰਹਿੰਦੇ ਆ, ਮੈਂ ਧੋਦਾ, ਕੀ ਪਤਾ ਕਿਹੜੇ ਵੇਲੇ ਕੌਣ ਆ ਜੇ।
ਅੱਛਾ। ਆਹੋ, ਇਹ ਵੀ ਠੀਕ ਹੈ, ਚੰਗਾ।
ਹਾਂ, ਜਾ ਰਹੇ ਬਾਪੂ?
ਹਾਂ, ਮੈਂ ਜਾਣਾ।
ਠੀਕ ਹੈ ਬਾਪੂ।
ਠੀਕ ਹੈ।
ਚਲ, ਇੰਨੇ ਭਾਂਡੇ ਧੋਦਾ, ਉਹ ਵੀ ਆ ਜੂ। ਅੱਜ ਪਤਾ ਨਹੀਂ ਕਿਉਂ ਇੰਨੀ ਲੇਟ ਹੋ ਗਈ, ਮੈਨੂੰ ਲੱਗਦਾ ਰਾਹ 'ਚ ਕਿਸੇ ਕੋਲ ਖੜ ਗਈ ਹੋਊ। ਬਾਹਲੀ ਗੱਲਾਂ ਦੀ ਗਲਾਕਣ ਆ ਵੀ। ਐ ਨਹੀਂ ਵੀ ਲੇਟ ਹੋ ਜਾਂਗੇ, ਲੈਕਚਰ ਮਿਸ ਹੋ ਜੂ ਆਪਣਾ।
ਪਾਲੀ,
ਹਾਂ, ਆ ਜਾ, ਟਾਈਮ ਨਾਲ ਹੀ ਆ ਗਈ।
ਆਏ ਚੱਲੀਏ।
ਆ ਗਈ ਬਸ, ਥੋੜੇ ਜਿਹੇ ਭਾਂਡੇ ਰਹਿੰਦੇ ਯਾਰ, 2 ਮਿੰਟ ਬੈਠ ਜਾ। ਆ ਜਾ ਆ ਜਾ, ਕਿਹੜਾ ਵੇਲਾ ਹੋ ਗਿਆ ਤੈਨੂੰ ਉਡੀਕਦੀ ਨੂੰ।
ਹੋਰ ਮੈਨੂੰ ਤਾਂ ਡਿੱਕੀ ਜਾਂਦੀ ਆ ਤੇ ਆਪ ਭਾਂਡਿਆਂ ਕੋਲ ਹੀ ਬੈਠੀ ਆ, ਹਲੇ ਕੰਮ ਹੀ ਨਿਬੜੇ ਤੇਰੇ।
ਲੈ ਫਿਰ ਹੋਰ ਕੀ ਕਰਾਂ ਯਾਰ, ਇਕੱਲੇ ਭਾਂਡੇ ਰਹਿੰਦੇ, ਫਿਰ ਤੈਨੂੰ ਪਤਾ ਬਾਪੂ ਨੂੰ ਸਾਰਾ ਕੰਮ ਹਨਾ ਠੀਕ ਵੀ ਨਹੀਂ ਲੱਗਦਾ।
ਚੱਲ ਚੱਲੀਏ ਫਿਰ, ਪਹਿਲਾਂ ਲੈਕਚਰ ਉਹਦੀ ਰੋਜ਼ ਹੀ ਟਪਾ ਦਿੰਦੀ ਹੁੰਨੀ ਆ ਤੂੰ।
ਆਪ ਦੀ ਗਲਤੀ ਨਾ ਮੰਨਿਆ ਕਰ, ਤੂੰ ਵੀ ਤਾਂ ਘਰੇ ਕੰਮ ਕਰਦੀ ਹੋ, ਫਿਰ ਤੈਨੂੰ ਪਤਾ ਤਾਂ ਹੈਗਾ, ਫਿਰ ਸਾਡੇ ਤਾਂ ਕੋਈ ਹੈ ਵੀ ਨਹੀਂ।
ਫਿਰ ਮੈਂ ਟਾਈਮ ਨਾਲ ਆਉਣੀ ਆ ਨਾ।
ਚੱਲ ਫਿਰ ਚੱਲੀਏ ਹਨਾ।
ਚੱਲ ਆਇਆ ਚੱਲੀਏ।
ਚਲੋ ਥੋੜੇ ਰਹਿ ਗਏ, ਚੱਲ ਫਿਰ ਇਹ ਆ ਕੇ ਕਰ ਲੂੰਗੀ ਹਨਾ। ਚੱਲ
ਆ ਜਾ, ਹੁਣ ਇੱਥੇ ਖੜੀ ਰਹੇਗੀ।
ਲੈ, ਬਸ ਇੱਕ ਮਿੰਟ ਵੇਟ। ਬਾਪੂ ਤਾਂ ਯਾਰ ਕਹਿੰਦਾ ਹੁੰਦਾ ਵੀ ਸਾਰਾ ਕੰਮ ਮੈਂ ਦੇਖ ਲਿਆ ਕਰੂੰ, ਤੂੰ ਵਗ ਜਾ ਕਰ, ਫਿਰ ਵੀ ਤੈਨੂੰ ਪਤਾ ਹਨਾ ਇਹ ਚੰਗਾ ਨਹੀਂ ਲੱਗਦਾ।
ਹਾਂ, ਸਹੀ ਗੱਲ ਹੈ। ਤੂੰ ਨਾ ਸੁਨੇਹਾ ਉੱਠਿਆ ਕਰ ਜੇ ਤੈਨੂੰ ਪਤਾ ਵੀ ਤੂੰ ਹੀ ਕੰਮ ਕਰਨੇ ਹੁੰਦੇ ਨੇ।
ਹਾਏ, ਸਵੇਰੇ ਉੱਠਣ ਨੂੰ ਕਿਹਦਾ ਜੀ ਕਰਦਾ ਗੁਰੀ, ਤੈਨੂੰ ਪਤਾ।
ਨਾਲੇ ਵੈਸੇ ਵੀ ਹੁਣ ਕਿਸੇ ਦੀ ਨਹੀਂ ਕਰਦਾ ਹੈਗਾ ਸਵੇਰੇ ਉੱਠਣ ਨੂੰ।
ਉਹ ਤਾਂ ਹੈ।
ਓਹੋ, ਕਿੰਨੀ ਗਰਮੀ ਹੋ ਜਾਂਦੀ ਹੈ ਨਾ ਸਵੇਰੇ।
ਕਿੰਨੀ ਬਹੁਤ ਜ਼ਿਆਦਾ ਗਰਮੀ ਆ। ਜਿਹੜੀ ਹਿਸਟਰੀ ਵਾਲੀ ਮੈਡਮ ਆਈ, ਉਹ ਤਾਂ ਬਾਹਲੀ ਭੈੜੀ ਆ ਹਨਾ।
ਸਹੀ ਗੱਲ ਹੈ ਯਾਰ, ਬਾਹਲੀ ਖੜੂਸ ਆ ਹਨਾ। ਦੇਖੀ ਬਾਕੀ ਸਾਰੇ ਕਿੰਨੇ ਵਧੀਆ ਨੇ, ਟੀਚਰ ਦਾ ਇੰਨਾ ਵਧੀਆ ਨੇਚਰ ਆ।
ਮੈਨੂੰ ਤਾਂ ਉਹਦਾ ਲੈਕਚਰ ਲਾਉਣੀ ਨਹੀਂ ਪਸੰਦ ਹੈਗਾ ਗਾ।
ਮੈਨੂੰ ਤਾਂ ਹਰਜਿੰਦਰ ਸਰ ਸੱਚੀ ਬਾਹਲੀ ਵਧੀਆ ਲੱਗਦਾ, ਉਹਦਾ ਨੇਚਰ ਬਾਹਲਾ ਵਧੀਆ। ਗੁਰੀ, ਨਹੀਂ ਉਹ ਕੌਣ ਸੀ ਮੁੰਡਾ ਜਿਹੜਾ ਫੌਜੀ ਲੰਘਿਆ ਆਪਣੇ ਕੋਲ ਦੀ?
ਹਾਂ, ਦੱਸ। ਲੈ, ਤੂੰ ਜਾਣਦੀ ਨਹੀਂ ਉਹਨੂੰ?
ਨਾ, ਮੈਂ ਕਿਵੇਂ ਜਾਣਦੀ ਆ?
ਇਕੱਠੇ ਤਾਂ ਆਪਾਂ ਖੇਡਦੇ ਰਹੇ ਆ।
ਇਕੱਠੇ ਖੇਡਦੇ ਨੇ, ਫਿਰ ਵੀ ਦੱਸ ਦੇ ਭੜੀਏ, ਕੌਣ ਹੈ ਉਹ?
ਨੀ, ਇਹ ਅਮਨ ਆ ਜਿਹੜਾ ਆਪਣੇ ਨਾਲ ਖੇਡਦਾ ਹੁੰਦਾ ਸੀਗਾ।
ਅੱਛਾ, ਅਮਨ।
ਹਾਂ ਹਾਂ, ਅਮਨ ਹੈ।
ਅੱਛਾ, ਫੌਜੀ ਬਣ ਗਿਆ।
ਲੈ, ਇਹਨੂੰ ਫੌਜੀ ਬਣੇ ਨੂੰ ਤਾਂ 3 ਸਾਲ ਹੋ ਗਏ।
ਚੱਲ, ਮੈਂ ਤਾਂ ਛੋਟੀ ਜਿਹੀ ਹੁੰਦੀ ਨੇ ਦੇਖਿਆ ਹੋਇਆ ਸੀ।
ਹਾਂ, ਉਹਦੇ ਬਸ ਖੇਡਦਾ ਹੁੰਦਾ ਸੀ, ਬਾਅਦ ਚ ਤਾਂ ਮੈਂ ਵੀ ਨਹੀਂ ਕਦੇ ਬੁਲਾਇਆ ਹੈਗਾ ਇਹਨੂੰ।
ਜਿਹੜੇ।
ਹੋਰ ਕਾਲੇ ਕਿਵੇਂ ਐ?
ਠੀਕ ਆ ਯਾਰ, ਹੋਰ ਕਿਵੇਂ ਆ?
ਵਧੀਆ ਜਮਾਂ, ਚੜ੍ਹਦੀ ਕਲਾ।
ਕਦੋਂ ਆਇਆ ਸੀਗਾ ਛੁੱਟੀ?
ਕੱਲ੍ਹ ਹੀ ਆਇਆ ਸੀਗਾ ਮੈਂ।
ਕਿੰਨੇ ਦਿਨਾਂ ਦੀ ਆਇਆਗਾ?
10 ਕੁ ਦਿਨਾਂ ਦੀ।
ਅੱਛਾ, ਹੋਰ ਫਿਰ?
ਹੂੰ। ਮੈਂ ਇੱਕ ਗੱਲ ਪੁੱਛਣੀ ਸੀ, ਆਪਣੇ ਨੇ ਦੋ ਕੁੜੀਆਂ ਹੀ ਲੰਘਦੀਆਂ ਇੱਥੋਂ ਕਾਲਜ ਨੂੰ?
ਹਾਂ, ਦੋ ਜਾਂਦੀਆਂ ਹੋਈਆਂ।
ਜਾਣਦੇ ਉਹਨਾਂ ਨੇ?
ਜਾਣਦਾ ਉਹੀ ਆ, ਪਾਲੀ ਆ।
ਪਾਲੀ ਆ ਉਹ?
ਹਾਂ, ਆਪਣੇ ਨਾਲ ਇਕੱਠੀਆਂ ਖੇਡਦੀਆਂ ਰਹੀਆਂ।
ਟਾਈਮ ਦੇਖੀਂ ਕਿੰਨਾ ਹੋ ਗਿਆ।
9 ਵੱਜ ਗਏ ਬਈ ਯਾਰ।
ਲੰਘੀਆਂ ਇੱਥੋਂ ਦੀ ਹੁਣ?
ਹਾਂ, ਬਸ ਗੰਨਾ ਹੋ ਗਿਆ 10 ਕੁ ਮਿੰਟ ਉਹਨਾਂ ਨੂੰ।
ਆ ਚੱਲ ਆਇਆ ਬੈਠੀ, ਮੈਂ ਕਿਹਾ ਚੱਲ ਚੱਲੀਏ।
ਚੱਲ।
ਉਹ ਦੇਖ ਨਾ ਯਾਰ, ਇੱਥੇ ਹੀ ਹੋਣਗੀਆਂ।
ਹੋ ਬੈਠੀਆਂ ਓਏ, ਜਾਇਆ ਵਾ ਛੱਡ ਲੈ ਕੁਛ ਨਹੀਂ, ਮੈਂ ਬੈਠਾ ਜਾਂ ਮੈਂ ਤੂੰ ਜਾਇਆ।
ਚੱਲ ਤੂੰ ਐਂ ਕਰ, ਇੱਥੇ ਬੈਠ, ਮੈਂ ਆਉਣਾ। ਚੰਗਾ। ਹਾਂ।
ਹੋਰ ਗੁਰੀ, ਦੱਸ, ਤੇਰਾ ਲੈਕਚਰ ਕਿਵੇਂ ਰਿਹਾ ਅੱਜ ਫਿਰ?
ਵਧੀਆ ਰਿਹਾ, ਵਧੀਆ। ਤੂੰ ਦੱਸ, ਤੇਰਾ ਕਿਵੇਂ ਰਿਹਾ?
ਬਸ ਬਾਬਾ ਜੀ ਰਿਹਾ ਯਾਰ, ਤੈਨੂੰ ਪਤਾ ਤਾਂ ਹੈਗਾ ਗਾ।
ਹੋਰ ਸਹੀ ਗੱਲ ਆ, ਇੱਕ ਤਾਂ ਗਰਮੀ ਬਾਹਲੀ ਹੋਈ ਪਈ ਆ, ਲੈਕਚਰ ਲਵਾਉਣ ਨੂੰ ਕਿਹੜਾ ਜੀ ਕਰਦਾ।
ਸਹੀ ਗੱਲ ਆ ਯਾਰ।
ਹੈਲੋ ਪਾਲੀ।
ਹਾਂਜੀ, ਮੈਂ ਪਾਲੀ।
ਗੁਰੀ, ਮੈਂ ਇੱਕ ਮਿੰਟ ਗੱਲ ਕਰਨੀ ਮਾੜਾ ਸਾਈਡ ਤੇ।
ਪਾਲੀ ਤੂੰ ਮੈਨੂੰ ਬੁਲਾਇਆ ਨਹੀਂ, ਮੈਂ ਤਾਂ ਕੋਲ ਦੀ ਲੰਘਿਆ।
ਬਸ ਬੁਲਾਉਣ ਦਾ ਵੈਸੇ ਤਾਂ ਮੈਨੂੰ ਵੀ ਕੁਛ ਤਾਂ ਮੈਂ ਤੁਹਾਨੂੰ ਪਹਿਚਾਣਿਆ ਵੀ ਨਹੀਂ ਸੀਗਾ ਅਤੇ ਬਾਕੀ ਫਿਰ ਮੈਂ ਬਾਅਦ ਵਿੱਚ ਗੁਰੀ ਤੋਂ ਪੁੱਛਿਆ ਅਤੇ ਉਹਨਾਂ ਨੇ ਕਨਫਰਮ ਕੀਤਾ ਮੈਨੂੰ ਵੀ ਤੁਸੀਂ ਅਮਨ ਸੀ। ਚਲੋ, ਬਹੁਤ ਵਧੀਆ ਲੱਗਿਆ ਤੁਹਾਨੂੰ ਉਸ ਦਿਨ ਯੂਨੀਫਾਰਮ ਦੇ ਵਿੱਚ ਦੇਖ ਕੇ।
ਤੂੰ ਨਾਲੇ ਬਾਗੇ ਸੀਗੀ ਪਿੰਡ ਆਪਦੇ, ਫੇਰ ਆ ਗਈ।
ਹਾਂ, ਦਰਅਸਲ ਮੈਂ ਬੀਜੀ ਨਾ ਪਿੰਡ ਵਗ ਗਈ ਸੀਗੀ। ਫਿਰ ਨਾਨੀ ਦੀ ਡੈਥ ਤੋਂ ਬਾਅਦ ਨਾਨਾ ਜੀ ਕੋਲ ਕੌਣ ਸੀਗਾ, ਫਿਰ ਇਸ ਕਰਕੇ ਮੈਨੂੰ ਨਾਨਾ ਜੀ ਦੁਬਾਰੇ ਲੈ ਆਏ ਸੀਗੇ ਇੱਥੇ। ਬਸ ਹੁਣ ਇੱਥੇ ਹੀ ਰਹਿੰਦੀ ਹਾਂ।
ਠੀਕ ਆ।
ਹੋਰ ਤੁਸੀਂ ਵੈਸੇ ਕਿੰਨੇ ਟਾਈਮ ਤੋਂ?
ਹੋਰ ਮੈਨੂੰ 3 ਕੁ ਸਾਲ ਹੋ ਗਏ ਭਰਤੀ ਹੋਏ ਨੂੰ।
ਚਲੋ ਵਧੀਆ ਗੱਲ ਹੈ, ਬਹੁਤ ਵਧੀਆ ਲੱਗਿਆ।
ਹਾਂ। ਹੋਰ ਪਾਲੀ, ਪਿੰਡ ਠੀਕ ਆ ਸਾਰੇ ਆਪਣੇ?
ਹਾਂ, ਪਿੰਡ ਸਾਰੇ ਠੀਕ ਹੈ, ਬਸ ਮੰਮੀ ਵਰਗੇ ਸਾਰੇ ਵਧੀਆ। ਹੋਰ ਤੁਸੀਂ ਸੁਣਾਓ, ਆਪਣੀ ਫੈਮਿਲੀ ਕਿੱਦਾਂ ਸਾਰੀ?
ਵਧੀਆ ਸਾਰੇ।
ਠੀਕ ਹੈ, ਚਲੋ। ਵੈਸੇ ਕਿੰਨਾ ਵਧੀਆ ਹੁੰਦਾ ਸੀ ਹਨਾ ਅਮਨ, ਜਦੋਂ ਬਚਪਨ 'ਚ ਇਕੱਠੇ ਖੇਡਦੇ ਹੁੰਦੇ ਸੀ।
ਹੋਰ ਬਚਪਨ ਤਾਂ।
ਬਚਪਨ ਤੇ ਬਚਪਨ ਹੀ ਹੁੰਦਾ ਗਾ। ਐਂ ਨਹੀਂ ਸੀ ਲੱਗਦਾ ਵੀ ਕਦੋਂ ਸੁਬਾਹ ਸ਼ਾਮ ਸਾਰਾ ਦਿਨ ਇੱਦਾਂ ਹੀ ਖੇਡਦੇ ਰਹਿਣਾ। ਹੂੰ।
ਪਾਲੀ, ਫੋਨ ਦੇ ਇੱਕ ਮਿੰਟ ਤੇਰਾ।
ਹਾਂਜੀ।
ਇਹ 'ਚ ਨਾ ਮੈਂ ਆਪਦਾ ਨੰਬਰ ਡਾਇਲ ਕਰਤਾ।
ਹਾਂਜੀ।
ਮੈਨੂੰ ਕਾਲ ਕਰ ਲਿਓ ਸ਼ਾਮ ਨੂੰ। ਹੁਣ ਮੈਨੂੰ ਨਾ ਕਾਲਾ ਉਡੀਕੀ ਜਾਂਦਾ, ਮੈਨੂੰ ਕਾਹਲੀ, ਮੈਂ ਜਾਣਾ।
ਚਲੋ ਠੀਕ ਹੈ ਜੀ।
ਠੀਕ ਹੈ ਪਾਲੀ, ਕਾਲ ਕਰ ਲਿਓ।
ਓਕੇ। ਹਾਂਜੀ ਹਾਂਜੀ, ਜ਼ਰੂਰ।
ਚੱਲ ਕਾਲਾ, ਚੱਲੀਏ ਓਏ।
ਬਣ ਗਈ ਗੱਲ?
ਗੱਲ ਤਾਂ ਬਣ ਗਈ, ਨੰਬਰ ਤੇ ਆਇਆ, ਸ਼ਾਮ ਨੂੰ ਕਾਲ ਕਰੂ।
ਅੱਛਾ, ਫਿਰ ਤਾਂ ਨਾਲ ਹੀ ਲਿਆਉਂਦਾ, ਬਾਹਰ ਹੀ ਲੈ ਚੱਲਦੇ।
ਹੂੰ। ਉਹ ਕੋਈ ਨਹੀਂ, ਨਾਲ ਭਾਉਂਦੀ ਵੀ ਕਰ ਲਾਂਗੇ।
ਚੱਲ ਫਿਰ ਤਾਂ ਵਧੀਆ।
2 ਦਿਨ ਖੜ ਜਾ।
चल करके देखती हूँ कॉल।
ਹੈਲੋ।
ਹੈਲੋ।
ਹੈਲੋ, ਹਾਂਜੀ, ਕੌਣ?
ਅਮਨ, ਮੈਂ ਪਾਲੀ।
ਪਾਲੀ? ਹੋਰ ਪਾਲੀ, ਕਿਵੇਂ ਆ?
ਹਾਂਜੀ। ਵਧੀਆ, ਤੁਸੀਂ ਦੱਸੋ?
ਵਧੀਆ। ਹੋਰ?
ਹੋਰ ਠੀਕ ਆ?
ਤੈਨੂੰ ਯਾਦ ਕਰੀ ਜਾਂਦਾ ਸੀਗਾ ਮੈਂ। ਫੋਨ ਆਈ ਨੀਗਾ।
ਬਸ ਮੈਂ ਨਾ ਥੋੜੀ ਡਬਲ ਮਾਈਂਡਡ ਜੀ ਸੀ, ਚਲੋ ਫਿਰ ਮੈਂ ਸੋਚਿਆ ਵੀ ਲਾਈ ਲਵਾਂ। ਹੋਰ ਠੀਕ ਹੋ? ਕਿੱਥੇ ਸੀਗੇ?
ਮੈਂ ਘਰੇ ਸੀਗਾ ਇੱਥੇ, ਹੁਣੇ ਆਇਆ ਸੀਗਾ ਬਾਹਰੋਂ।
ਓਕੇ ਓਕੇ ਓਕੇ, ਹੋਰ?
ਵਧੀਆ ਵਾ। ਮੈਂ ਤੇਰੇ ਬਾਰੇ ਸੋਚੀ ਜਾਂਦਾ ਸੀ ਯਾਰ। ਜੀ ਨਹੀਂ ਲੱਗਦਾ।
Same to you, same to you. ਚਲੋ ਠੀਕ ਹੈ, ਮੈਨੂੰ ਲੱਗਦਾ ਨਾ ਅਮਨ, ਮੈਨੂੰ ਨਾਨਾ ਜੀ ਆਵਾਜ਼ ਦੇ ਰਹੇ ਨੇ ਬਾਹਰੇ, ਠੀਕ ਹੈ, ਮੈਨੂੰ ਲੱਗਦਾ ਕੁਝ ਚਾਹੀਦਾ ਹੋਰ ਉਹਨਾਂ ਨੂੰ। ਆਪਾਂ ਫਿਰ ਗੱਲ ਕਰਦੇ ਹਾਂ, ਓਕੇ, ਸੁਬਾਹ।
ਕੋਈ ਨੀ, ਕੋਈ ਨੀ ਪਾਲੀ, ਕੋਈ ਨੀ।
ਠੀਕ ਹੈ।
ਠੀਕ।
ਹੈਲੋ ਹੈਲੋ।
ਹਾਂ ਅਮਨ, ਬੋਲੋ।
ਉਹ ਪਾਲੀ, ਕਿਵੇਂ ਆ?
ਮੈਂ ਠੀਕ ਹਾਂ, ਤੁਸੀਂ ਦੱਸੋ?
ਵਧੀਆ ਪਾਲੀ, ਇੱਕ ਨਾ ਮੈਂ ਤੇਰੇ ਨਾਲ ਜ਼ਰੂਰੀ ਗੱਲ ਕਰਨੀ ਸੀ।
ਹਾਂ ਅਮਨ, ਬੋਲੋ।
ਤੇ ਐਮਰਜੈਂਸੀ ਆ, ਮੈਨੂੰ ਮਿਲੋਗੇ ਤੁਸੀਂ ਘੰਟੇ ਕੁ ਤੱਕ?
ਐਮਰਜੈਂਸੀ ਹੈ? ਹਾਂ ਠੀਕ ਹੈ, ਫਿਰ ਮੈਂ ਆ ਜਾਊਂਗੀ।
ਹਾਂ,
ਕਿੱਥੇ ਮਿਲਣਾ?
ਬਸ ਤੁਹਾਡੀ ਗਲੀ ਦੇ ਮੋੜ ਤੇ। ਐਮਰਜੈਂਸੀ ਆ, ਮਾੜਾ ਆਹ ਘੰਟੇ ਤੱਕ ਜਾਇਓ।
ਠੀਕ ਹੈ। ਠੀਕ ਹੈ ਅਮਨ, ਠੀਕ ਹੈ।
ਠੀਕ ਹੈ, ਠੀਕ। ਚਲੋ ਆ ਜਾ ਪਾਲੀ, ਜਾਣਾ। ਹਾਂ
ਅਮਨ, ਤੇ ਤੁਸੀਂ ਵਰਦੀ 'ਚ ਤੇ ਕੀ ਐਮਰਜੈਂਸੀ ਸੀ?
ਪਾਲੀ, ਇਹੀ ਗੱਲ ਨੂੰ ਮੈਂ ਬੁਲਾਇਆ ਸੀ ਤੈਨੂੰ। ਮੈਨੂੰ ਨਾ ਸਾਹਿਬ ਦਾ ਫੋਨ ਆ ਗਿਆ ਸੀਗਾ ਤੇ ਊਂ ਤਾਂ ਮੈਂ 10 ਦਿਨਾਂ ਦੀ ਛੁੱਟੀ ਆਇਆ ਸੀ, ਹੁਣ ਮੈਨੂੰ ਜਾਣਾ ਪਊਗਾ ਡਿਊਟੀ 'ਤੇ।
ਇੱਕਦਮ ਹੀ?
ਹਾਂ, ਬਸ ਉਹੀ ਹੈ, ਮੈਨੂੰ ਵੀ ਅਫਸੋਸ ਆ ਯਾਰ।
ਚਲੋ ਕੋਈ ਗੱਲ ਨਹੀਂ, ਮੈਂ ਤੁਹਾਨੂੰ ਸਮਝਦੀ ਹਾਂ।
ਤੂੰ ਧਿਆਨ ਰੱਖੀ ਚੰਗਾ ਆਪਦਾ।
ਠੀਕ ਹੈ, ਤੇ ਤੁਸੀਂ ਵੀ ਆਪਦਾ ਧਿਆਨ ਰੱਖਿਓ।
ਮੇਰੇ ਕੋਲ ਮੇਰਾ ਫੋਨ ਤਾਂ ਮੇਰੇ ਕੋਲ ਹੋਣਾ ਨਹੀਂ, ਮੈਂ ਤੈਨੂੰ ਚਿੱਠੀਆਂ ਭੇਜਿਆ ਕਰੂੰਗਾ। ਠੀਕ ਹੈ, ਧਿਆਨ ਰੱਖੀ ਵਧੀਆ ਜੀ।
ਠੀਕ ਹੈ।
ਮੈਂ ਚੱਲ ਜਾਂਦਾ ਜਾਂਦਾ ਤੈਨੂੰ ਦੇਖ ਲਾਂ, ਹੋਰ ਇਹ ਤੋਂ ਬਾਅਦ ਟਾਈਮ ਮਿਲੂ। ਚੰਗਾ ਪਾਲੀ।
ਹੋਰ ਫਿਰ ਵਧੀਆ, ਠੀਕ ਠਾਕ ਹੈ? ਕੰਮ ਕਾਰ ਫਿਰ ਕਿੱਥੇ ਚਲਾ ਰਿਹਾ? ਅੱਛਾ, ਉਹ ਤਾਂ ਇੱਕਦਮ ਮਾੜੇ ਹਾਲ।
ਓ ਬਾਈ,
ਹਾਂ ਬਾਈ, ਦੱਸ।
ਓ ਬਾਈ ਯਾਰ, ਆਹ ਐਡਰੈਸ ਦੱਸਿਓ ਯਾਰ ਮਾੜਾ ਜਿਹਾ।
ਇਹੀ ਡਰੈਸ ਯਾਰ ਬਿੱਕਰ ਕਾ ਨਹੀਂ ਹੈਗਾ, ਉਹਨਾਂ ਦੀ ਹੈ ਨਾ ਬਾਈ। ਐਂ ਕਰੀ, ਇੱਥੋਂ ਸਿੱਧਾ ਜਾ ਕੇ ਮੂਹਰੇ ਨਾ ਕਾਲਾ ਗੇਟ ਆਊਗਾ, ਇੱਕ ਤਾਂ ਛੋਟਾ ਇੱਕ ਵੱਡਾ, ਦੋ ਗੇਟ ਨੇ ਉਹਨਾਂ ਦੇ।
ਅੱਛਾ, ਠੀਕ ਹੈ, ਠੀਕ ਹੈ, ਠੀਕ ਠੀਕ ਹੈ, ਠੀਕ ਹੈ ਬਾਈ।
ਬਸ ਉੱਥੇ ਵਗ ਜਾ ਸਿੱਧਾ, ਉਹਨਾਂ ਦੀ ਹੈ ਘਰ ਇਹ।
ਉਹਨਾਂ ਦਾ ਘਰ ਹੀ ਹੈ?
ਹਾਂ ਹਾਂ ਹਾਂ,
ਬਸ ਠੀਕ ਆ ਬਾਈ, ਤੇਰਾ ਧੰਨਵਾਦ ਯਾਰ ਬਹੁਤ ਬਹੁਤ।
ਕੋਈ ਨਹੀਂ ਬਾਈ। ਹੋਰ ਚਾਹ ਪਾਣੀ ਸੇਵਾ?
ਨਾ ਬਸ ਬਾਈ, ਧੰਨਵਾਦ। ਘਰ ਤਾਂ ਆਹੀ ਲੱਗਦਾ ਹਨਾ, ਇਹੀ ਦੱਸਿਆ ਸੀ ਉਹਨਾਂ ਨੇ ਘਰ, ਕਾਲੇ ਜਿਹੇ ਗੇਟ ਵਾਲਾ। ਉਹ ਭਾਈ, ਹੈਗਾ ਕੋਈ ਘਰੇ? ਉਹ ਭਾਈ, ਮੈਨੂੰ ਲੱਗਦਾ ਯਾਰ ਆ ਜਾਓ, ਆ ਗਏ।
ਹਾਂਜੀ ਬਾਈ ਜੀ।
ਆ ਚਿੱਠੀ ਆਈ ਸੀਗੀ ਜੀ ਤੁਹਾਡੀ, ਬਿੱਕਰ ਸਿੰਘ ਜੀ ਘਰ?
ਹਾਂਜੀ, ਬਿੱਕਰ ਸਿੰਘ ਕਿੱਥੇ ਹੈ?
ਪਾਲੀ, ਇਹ ਕਾਹਦੀ ਚਿੱਠੀ ਆ?
ਆਹ ਚਿੱਠੀ ਸੀ।
ਮੇਰੇ ਫੌਜੀ ਦੀ।
ਲੈ ਚੱਲ ਠੀਕ ਹੈ ਫਿਰ, ਚੰਗਾ ਤੂੰ ਪੜ੍ਹ, ਮੈਂ ਜਾਨੀ ਆ।
ਠੀਕ ਹੈ ਬਾਈ ਜੀ, ਇੱਕ ਮਿੰਟ ਗੱਲ ਸੁਣਿਓ। ਅੱਜ ਤਾਂ ਤੁਸੀਂ ਮੈਨੂੰ ਇੱਦਾਂ ਫੜਾ ਦਿਓ, ਠੀਕ ਹੈ? ਕਈ ਵਾਰ ਮੇਰੇ ਨਾਨਾ ਜੀ ਘਰੇ ਹੁੰਦੇ ਆ ਤੇ ਕੋਈ ਹੋਰ ਹੁੰਦਾ, ਠੀਕ ਹੈ? ਥੋੜ੍ਹਾ ਧਿਆਨ ਨਾਲ।
ਅੱਛਾ, ਪਰਦੇ ਵਾਲੀ ਹੈ ਜੀ।
ਹਾਂਜੀ, ਧੰਨਵਾਦ।
ਕੋਈ ਗੱਲ ਨਹੀਂ, ਠੀਕ ਹੈ। ਇਹ ਮਾਮਲਾ ਗੜਬੜ ਹੈ। ਉਹ ਭਾਈ ਚਿੱਠੀ ਲੈ ਜਾਓ। ਚੱਲ ਯਾਰ, ਅੰਦਰ ਹੀ ਫੜਾਇਆ ਮੈਂ ਪਾਣੀ ਦਾ ਪੀ ਆਵਾਂ।
ਕੌਣ?
ਉਹ ਆਹ ਚਿੱਠੀ ਆਈ ਸੀਗੀ ਜੀ ਤੁਹਾਡੀ।
ਚਿੱਠੀ?
ਹਾਂਜੀ।
ਕਾਹਦੀ ਚਿੱਠੀ?
ਇਹ ਕੋਈ 100 ਜਵਾਕਾਂ ਦੀ, ਕੋਈ ਪੜ੍ਹਦਾ ਤੁਹਾਡੇ ਆਪਣਾ ਕੋਈ?
ਹਾਂ, ਗੁੜੀਆ ਪੜ੍ਹਦੀ ਹੈ ਪਾਲੀ ਸਾਡੀ।
ਬਸ ਫਿਰ ਉਸੇ ਕੋਈ ਕੰਮ ਕੁੰਮ ਵਾਲਿਆਂ ਨੇ ਭੇਜੀ ਹੋਊ ਕੋਈ।
ਅੱਛਾ।
ਪੜ੍ਹਾਈ ਵਾਲਿਆਂ ਦਾ ਅੱਜ ਪਤਾ ਕੀ ਪਤਾ ਕਿੱਥੋਂ ਕੀ ਭੇਜ ਦੇਣ।
ਉਹ ਤਾਂ ਠੀਕ ਹੈ। ਚਲੋ ਕੋਈ ਗੱਲ ਨਹੀਂ, ਮੈਨੂੰ ਤਾਂ ਕਿਹੜਾ ਪੜ੍ਹਨੀ ਆਉਂਦੀ ਆ, ਉਹੀ ਪੜੂ ਵਿਚਾਰੀ।
ਉਸੇ ਨੂੰ ਫੜਾ ਦਿਓ, ਪੜ੍ਹ ਲੈਣਗੇ। ਹੁਣ ਤੁਹਾਨੂੰ ਤਾਂ ਕੀ ਪੜ੍ਹਨੀ ਆਊ। ਚਲੋ ਠੀਕ। ਫਸ ਗਈ ਸੀ ਉਹ, ਫਸ ਗਈ ਸੀ ਵਿਚਾਰੀ।
ਉਹ ਕਿਵੇਂ ਆ ਤਾਇਆ?
ਉਹ ਠੀਕ ਆ ਭਤੀਜੇ, ਤੂੰ ਸੁਣਾ ਕਿਵੇਂ ਐ?
ਠੀਕ ਹੈ, ਵਧੀਆ। ਤੂੰ ਦੱਸ ਤਾਇਆ, ਠੀਕ ਹੈ?
ਵਧੀਆ ਲੋਟ ਹੈ, ਬਸ ਜਿਹੜਾ ਟਾਈਮ ਪਾਸ ਹੋਈ ਜਾਂਦਾ।
ਤੇ ਹੋਰ ਠੀਕ ਹੈ ਸਭ?
ਹਾਂ, ਠੀਕ ਹੈ, ਵਧੀਆ। ਕਿਵੇਂ ਆਉਣਾ ਹੋਇਆ?
ਮੈਂ ਤਾਂ ਕੰਮ ਆਇਆ ਸੀ ਤਾਇਆ ਤੇਰੇ ਕੋਲ ਇੱਕ।
ਦੱਸ ਕਿਵੇਂ?
ਮੈਂ ਤਾਂ ਉਹ ਆਪਣੀ ਕੁੜੀ ਦੇ ਰਿਸ਼ਤੇ ਵਾਸਤੇ।
ਅੱਛਾ, ਪਾਲੀ ਦੇ ਰਿਸ਼ਤੇ ਵਾਸਤੇ।
ਹਾਂ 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 ਹਾਂ।
ਹਾਂ, ਗੱਲ ਤਾਂ ਚੱਲੀ ਜਾਂਦੀ ਹੈ ਵੈਸੇ, ਆਪਾਂ ਦੇਖਦੇ ਸੀ ਵੀ ਹੁਣ ਪਾਲੀ ਦਾ ਰਿਸ਼ਤਾ ਕਰਦੀ ਹੈ, ਹੁਣ ਵਿਆਹੁਣ ਦੇ ਯੋਗ ਹੈ।
ਠੀਕ ਹੈ।
ਦੱਸ ਕਿੱਥੇ ਆ, ਕਿਵੇਂ?
ਉਹ ਆਪਣੇ ਹੈਗਾ ਰਿਸ਼ਤੇਦਾਰੀ 'ਚ ਮੁੰਡਾ, ਤੇ ਘਰ-ਬਾਰ ਵਧੀਆ ਸੈੱਟ ਹੈ, ਕਬੀਲਦਾਰੀ।
ਅੱਛਾ। ਹੂੰ, ਠੀਕ ਹੈ।
ਤੇ ਉਹ ਮੁੰਡਾ ਆਇਆ ਹੈ, ਉਹਨੇ ਬਾਹਰ ਜਾਣਾ ਦੁਬਾਰੇ।
ਅੱਛਾ, ਫਿਰ ਤੂੰ ਐਂ ਕਰ, ਦੇਖ ਸਾਨੂੰ ਤੇਰੇ ਤੇ ਭਰੋਸਾ ਹੈ, ਤੇ ਜਦੋਂ ਤੂੰ ਵਿਚਾਲੇ ਖੜਾ ਨਾਲੇ ਮੇਰਾ ਭਾਰ ਹੌਲਾ ਹੋ ਜੂ, ਫਿਰ ਤਾਂ ਬਹੁਤ ਵਧੀਆ ਗੱਲ ਹੈ।
ਹਾਂ। ਤੇ ਕਰਾਂ ਗੱਲ ਫਿਰ ਮੈਂ?
ਤੇ ਗੱਲ ਕਰ ਗੱਲ।
ਕੋਈ ਨਹੀਂ ਪਤਾ ਅੱਜ ਹੀ ਜੇ ਹੋਇਆ ਇੱਥੇ ਕਿਤੇ ਮੁੰਡਾ, ਆਪਾਂ ਅੱਜ ਹੀ ਇੱਥੋਂ ਕਰ ਦਿਆਂਗੇ ਫਿਰ।
ਬਸ ਠੀਕ ਹੈ ਫਿਰ।
ਠੀਕ ਹੈ, ਚੱਲ ਮੈਂ ਕਰਦਾ ਫੋਨ, ਤੈਨੂੰ ਦੱਸਦਾ ਫਿਰ ਹੈਂ।
ਹਾਂ ਬਸ ਠੀਕ ਹੈ, ਤੇਰੇ ਤੇ ਸਾਨੂੰ ਯਕੀਨ ਹੈ, ਇਸ ਕਰਕੇ ਹਾਂ ਹੈ।
ਠੀਕ ਹੈ ਤਾਂ ਚੰਗਾ, ਮੈਂ ਕਰਦਾ ਗੱਲ, ਤੈਨੂੰ ਦੱਸਦਾ ਫਿਰ।
ਠੀਕ ਹੈ, ਚੰਗਾ। ਹੋਰ ਚਾਹ ਪਾਣੀ?
ਬਸ ਫੇਰ ਵੀ ਮੰਗ ਜਾ ਪਾਣੀ।
ਚੰਗਾ ਚੰਗਾ, ਕਰ ਲੈ ਗੱਲ।
ਜੋਲਾ ਸਾਹਿਬ ਆ ਜਾਓ। ਬਈ ਆ ਗਿਆ, ਬਈ ਆ ਗਿਆ, ਚਲੋ ਆ ਜਾਓ। ਲੈ ਤਾਇਆ, ਇਹ ਹੈ ਮੁੰਡਾ ਤੇ ਇਹ ਇਹਦਾ ਚਾਚਾ ਮੁੰਡੇ ਦਾ।
ਹੂੰ,
ਹਾਂ ਜੀ।
ਠੀਕ ਹੈ।
ਠੀਕ ਹੈ, ਤੇ ਹੁਣ ਤੁਸੀਂ ਆਪ ਦੀ ਕਰ ਲਓ ਗੱਲਬਾਤ ਸਿੱਧੀ।
ਹੂੰ
ਮੈਂ ਤਾਂ ਤੈਨੂੰ ਦੱਸਿਆ ਜਿੰਨੀ ਕਿ ਮੇਰੀ ਜ਼ਿੰਮੇਵਾਰੀ ਹੈ। ਠੀਕ ਹੈ, ਆਪਾਂ ਬੈਠੇ ਵਿੱਚ ਤੇ ਮਾਂ ਪਿਓ ਇਹਦੇ ਬਾਹਰ ਨੇ ਮੁੰਡੇ ਦੇ, ਬਾਹਰ ਹੀ ਕਾਰੋਬਾਰ ਹੈ, ਇਹਨੇ ਵੀ ਬਾਹਰ ਜਾਣਾ ਹੁਣ ਥੋੜ੍ਹੇ ਟਾਈਮ 'ਚ ਹੀ।
ਹੂੰ, ਅੱਛਾ। ਹੂੰ, ਅੱਛਾ, ਠੀਕ ਹੈ।
ਠੀਕ ਹੈ, ਤੇ ਬਾਕੀ ਤੁਸੀਂ ਆਪ ਦੀ ਗੱਲਬਾਤ ਕਰ ਲਓ।
ਮੇਰੀ ਜ਼ਿੰਮੇਵਾਰੀ ਹੈ ਬਾਕੀ ਸਾਰੀ।
ਬਾਕੀ ਜਦੋਂ ਤੇਰੀ ਜ਼ਿੰਮੇਵਾਰੀ ਹੈ, ਸਾਨੂੰ ਤੇਰੇ ਤੇ ਭਰੋਸਾ ਹੈ, ਇਹੋ ਜਿਹੀ ਗੱਲ ਨਹੀਂ। ਜਿੰਨਾ ਸਾਨੂੰ ਹੈ ਉਨਾ ਇਹਨਾਂ ਨੂੰ ਹੋ ਸਕਦਾ ਤੇਰੇ ਤੇ। ਤੇ ਬਾਹਰ ਰਹਿੰਦਾ ਮੁੰਡਾ ਹੈ?
ਹਾਂ ਤਾਂ।
ਹਾਂ ਜੀ।
ਠੀਕ ਹੈ, ਚਲੋ ਠੀਕ ਹੈ, ਕੋਈ ਗੱਲ ਨਹੀਂ।
ਤੇ ਇੱਕ ਵਾਰੀ ਤਾਂ ਇਹ ਜੇ ਆਪਾਂ ਪਾਲੀ ਦੀ ਗੱਲ ਕਰਾਉਣ ਦੇ ਮੁੰਡੇ ਨਾਲ ਮਾੜੀ ਜਿਹੀ, ਤੈਨੂੰ ਕੋਈ ਇਤਰਾਜ਼ ਤਾਂ ਨਹੀਂ?
ਇਤਰਾਜ਼ ਤਾਂ ਕੀ ਹੈ, ਮੈਨੂੰ ਇਤਰਾਜ਼ ਕੋਈ ਨਹੀਂ ਹੈ। ਨਾਲੇ ਸਮਕਾ ਅੱਜ ਕੱਲ੍ਹ ਤਾਂ ਜਿਵੇਂ ਉਹ ਦੇਖ ਦਿਖਈਆ ਹੁੰਦਾ, ਨਾਲੇ ਆਪਸ ਵਿੱਚ ਦੀ ਸਾਹਮਣੇ ਬੈਠ ਕੇ ਗੱਲ ਕਰ ਲੈਣਗੇ।
ਹਾਂ ਤਾਂ ਕਿਉਂ ਜ਼ਿੰਦਗੀ ਇਹਨਾਂ ਨੇ ਲੰਘਾਉਣੀ ਆਪ ਦੀ, ਹਨਾ?
ਬਿਲਕੁਲ ਬਿਲਕੁਲ।
ਤੇ ਵੀ ਆਪਦਾ ਗੱਲਬਾਤ ਕਰ ਲੈਣਗੇ, ਹਨਾ?
ਨਾ, ਇਹ ਕੋਈ ਇਤਰਾਜ਼ ਨਹੀਂ, ਗੱਲ ਕਰਾ ਦਿਆਂਗੇ ਕੁੜੀ ਨਾਲ।
ਹਾਂ, ਠੀਕ ਆ ਵੀ।
ਠੀਕ ਹੈ।
ਠੀਕ ਹੈ ਜੀ।
ਹਾਂਜੀ, ਠੀਕ ਹੈ ਜੀ, ਬਾਕੀ ਆਪਾਂ ਹੀ ਕਰਨਾ ਸਾਰਾ ਕੁਝ।
ਠੀਕ ਹੈ।
ਸਤਿ ਸ਼੍ਰੀ ਅਕਾਲ। ਕੀ ਨਾਂ ਜੀ ਤੁਹਾਡਾ ਪੂਰਾ?
ਮੇਰਾ ਨਾਮ ਰਮਨਦੀਪ ਹੈ ਜੀ।
ਕਿੰਨਾ ਪੜ੍ਹੇ ਜੀ ਤੁਸੀਂ? ਤੁਸੀਂ ਖੁਸ਼ ਹੋ ਜੀ ਰਿਸ਼ਤੇ ਤੋਂ? ਚਲੋ ਠੀਕ ਹੈ ਜੀ।
ਓਕੇ ਜੀ।
ਠੀਕ ਆ, ਅੱਛਾ, ਕੁੜੀ ਦਾ ਪਸੰਦ ਆ ਮੈਨੂੰ।
ਠੀਕ ਹੈ। ਠੀਕ ਹੈ।
ਅਤੇ ਆਪਾਂ ਜੇ ਛੇਤੀ ਹੁਣ ਵਿਆਹ ਵੂਹ ਕਰਾ ਕੇ ਹੈ ਨਾ ਵੀ ਨਾਲ ਹੀ ਲੈ ਜਾਵਾਂਗੇ ਕੁੜੀ ਨੂੰ।
ਹਾਂ ਹਾਂ ਹਾਂ।
ਅਤੇ ਬਾਕੀ ਬਾਈ ਜੀ ਤੁਸੀਂ ਪੁੱਛ ਲਓ ਉਹਨਾਂ ਨੂੰ।
ਤਾਂ ਮੁੰਡਾ ਇਹ ਐਂ ਕਹਿੰਦਾ ਸੀ, ਇਹ ਕਹਿੰਦਾ ਵੀ 2 ਮਹੀਨਿਆਂ ਨੂੰ ਮੈਂ ਵਾਪਸ ਜਾਣਾ ਦੁਬਾਰੇ, ਵੀ ਜੇ ਆਪਾਂ ਆਹ 2 ਮਹੀਨਿਆਂ 'ਚ ਕਰਨ ਦੇ ਕੰਮ ਵਿਆਹ ਦਾ ਨਿਬੇੜਨ ਦੇ।
ਹਾਂ। ਹੂੰ। ਅੱਛਾ। ਅੱਛਾ।
ਹਾਂ, ਵੀ ਤੁਸੀਂ ਖੁਸ਼ ਹੋ?
ਅਸੀਂ ਤਾਂ ਖੁਸ਼ ਹਾਂ, ਇਹ ਦੇਖਣ ਵੀ ਇਹਨਾਂ ਨੂੰ ਤਾਂ ਨੀ ਕੋਈ ਦਿੱਕਤ ਹੈ।
ਵੀ ਇਹਨਾਂ ਨੂੰ ਤਾਂ ਕੀ ਦਿੱਕਤ ਹੈ?
ਬਸ ਫਿਰ ਸਾਨੂੰ ਵੀ ਕੋਈ ਦਿੱਕਤ ਨਹੀਂ, ਕਿਉਂ ਆਪਣੀ ਕੁੜੀ ਯੋਗਤਾ ਹੈ, ਵਿਆਹੁਣ ਦੇ ਯੋਗਤਾ ਹੈ, ਅੱਜ ਕਿਤੇ ਕੱਲ੍ਹ ਕੀ, ਜਦੋਂ ਮਰਜ਼ੀ ਕਰ ਲਓ ਉਹ ਜਿਹੇ ਹਿਸਾਬ ਨਾਲ।
ਨਾ ਨਾ ਜੀ, ਸਾਨੂੰ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ। ਹਾਂ ਹਾਂ। ਕਿਤੇ।
ਕਿ ਫਿਰ ਤਾਂ ਇਹ ਕਰ ਲੈਣਗੇ 2 ਮਹੀਨਿਆਂ 'ਚ, ਕਿਉਂ ਦੁਬਾਰੇ ਵਾਪਸ ਜਾਣਾ ਇਹਨਾਂ ਨੇ ਬਾਹਰ।
ਬਸ ਤੂੰ ਕਰ ਲੈ ਜਿਵੇਂ ਤੈਨੂੰ ਸੈੱਟ ਲੱਗਦਾ, 4 ਦਿਨਾਂ ਦਾ ਕਰ, 10 ਦਿਨਾਂ ਦਾ ਕਰ ਕਰ।
ਠੀਕ ਹੈ, ਠੀਕ ਹੈ ਜੀ।
ਠੀਕ, ਠੀਕ ਹੈ ਜੀ।
ਹਾਂਜੀ, ਠੀਕ ਹੈ, ਬਿਲਕੁਲ ਬਿਲਕੁਲ।
ਠੀਕ ਹੈ।
ਠੀਕ ਹੈ।
ਆਪਾਂ ਨੂੰ ਰਿਸ਼ਤੇਦਾਰ ਵਧੀਆ ਮਿਲ ਗਏ, ਹੋਰ ਆਪਾਂ ਕੀ ਭਾਲਦੇ ਹਾਂ।
ਚਲੋ ਠੀਕ ਹੈ ਜੀ।
ਚੰਗਾ ਜੀ।
ਠੀਕ ਹੈ ਤਾਈ, ਕਰੋ ਤਿਆਰੀਆਂ, ਖਿੱਚੋ ਤਿਆਰੀ ਫਿਰ, ਠੀਕ ਹੈ।
ਲਓ, ਠੀਕ ਠੀਕ ਹੈ, ਠੀਕ ਹੈ।
ਹੈਲੋ।
ਹੈਲੋ ਅਮਨ।
ਹੈਲੋ ਪਾਲੀ।
ਹਾਂ ਅਮਨ, ਕਿਵੇਂ ਆ ਤੂੰ?
ਠੀਕ ਆ ਪਾਲੀ, ਤੂੰ ਦੱਸ ਕਿਵੇਂ ਆ?
ਮੈਂ ਤੇਰੇ ਤੋਂ ਬਿਨਾਂ ਕਿਵੇਂ ਹੋਣੀ ਆ ਕਮਲਿਆ?
ਪਾਲੀ ਤੂੰ ਪਾਲੀ, ਤੂੰ ਮੇਰੇ ਚਿੱਠੀਆਂ ਦਾ ਜਵਾਬ ਕਿਉਂ ਨਹੀਂ ਭੇਜਿਆ ਯਾਰ? ਮੈਂ ਇੱਥੇ ਕਿਸੇ ਤੋਂ ਮੰਗ ਤੰਗ ਕੇ ਫੋਨ ਨਾ ਮਸਾਂ ਫੋਨ ਕਰਾ ਦੇ।
ਕੀ ਭੇਜਾਂ ਅਮਨ, ਕੁਛ ਨਹੀਂ ਬਚਿਆ ਹੁਣ ਭੇਜਣ ਲਈ, ਸਾਰਾ ਕੁਝ ਖਤਮ ਹੋ ਗਿਆ।
ਕੀ ਕਹੀ ਜਾਂਦੇ ਪਾਲੀ ਇਹ ਯਾਰ?
ਨਾਨਾ ਜੀ ਨੇ ਮੈਨੂੰ ਕਿਤੇ ਹੋਰ ਮੰਗਤਾ ਤੇ ਮੁੰਡਾ ਵੀ ਫੋਰਨ ਤੋਂ ਹੈ।
ਕੀ?
ਪਾਲੀ, ਥੋੜਾ ਮੋਟਾ ਸੋਚ ਲੈਂਦੀ ਯਾਰ ਮੇਰੇ ਬਾਰੇ ਯਾਰ। ਤੈਨੂੰ ਕਹਿ ਕੇ ਗਿਆ ਸੀ ਨਾ ਮੈਂ ਵੀ, ਮੈਂ ਆ ਕੇ ਵੀ ਮੈਂ ਵੀ ਗੱਲ ਕਰੂੰਗਾ ਘਰੇ ਤੇਰੇ।
ਅਮਨ, ਤੈਨੂੰ ਪਤਾ ਨਾ ਕੁੜੀਆਂ ਦੀਆਂ ਵੀ ਕਿੰਨੀਆਂ ਮਜਬੂਰੀਆਂ ਹੁੰਦੀਆਂ ਨੇ, ਤੇ ਮੇਰੀ ਇੱਕ ਵੀ ਨਹੀਂ ਚੱਲੀ ਉਹਨਾਂ ਅੱਗੇ। ਤੈਨੂੰ ਪਤਾ ਨਾ ਮੈਂ ਨਾਨਾ ਜੀ ਦੀ ਕਿਵੇਂ ਨਾ ਰੱਖਦੀ।
ਪਾਲੀ ਯਾਰ, ਮੈਂ ਵੀ ਯਾਰ ਤੇਰੇ ਨਾਲ ਮਰ ਜੂੰਗਾ ਦੇਖ ਲੈ।
ਓ ਤੇਰੇ ਉੱਤੇ ਮਰਦੇ ਆ, ਪਿਆਰ ਤੈਨੂੰ ਕਰਦੇ ਆ, ਤੇਰੇ ਕੋਲੋਂ ਡਰਦੇ ਆ ਯਾਰ ਮੇਰੇ। ਮੈਂ ਛੱਡਿਆ ਜੇ ਤੈਨੂੰ, ਖੁਦਾ ਕਰੇ ਮੈਨੂੰ, ਖੁਦਾ ਕਰੇ ਟੁਕੜੇ ਹਜ਼ਾਰ ਮੇਰੇ।
ਹਾਂ।
ਉਹ ਮੈਂ ਤੈਨੂੰ ਯਾਰ ਕੁਆਟਰ 'ਚ ਭਾਲ ਕੇ ਆਇਆ, ਤੂੰ ਇੱਥੇ ਗਰਾਊਂਡ 'ਚ ਬੈਠਾਂਗਾ।
ਮੈਂ ਬਾਈ ਇੱਧਰ ਹਵਾ ਹੀ ਲੈਣ ਆਇਆ ਖੁੱਲੇ ਦਾ।
ਅੱਛਾ ਅੱਛਾ, ਇੱਕ ਗੱਲ ਹੋਰ, ਤੂੰ ਘਰੇ ਜਾਣ ਦੀ ਤਿਆਰੀ ਕਰ ਲੈ ਹੁਣ, ਤੇਰੀ ਛੁੱਟੀ ਮਨਜ਼ੂਰ ਹੋ ਗਈ।
ਹੋਰ? ਹਾਂ ਬਾਈ। ਕਿਵੇਂ ਬਾਈ? ਅੱਛਾ ਬਾਈ ਯਾਰ, ਬਾਈ ਆਹ ਗੱਲ ਦੱਸ ਕੇ ਨਾ ਤੂੰ ਮੇਰਾ ਮਨ ਖੁਸ਼ ਕਰਤਾ ਯਾਰ।
ਚੱਲ ਜਾ ਹੁਣ ਤੂੰ ਕਰ ਤਿਆਰੀ ਜਾ ਕੇ। ਹੈਂ,
ਠੀਕ, ਚੱਲ ਠੀਕ ਆ ਬਾਈ, ਮੈਂ ਕਰਦਾ ਤੇਰੀ ਯਾਰ।
ਹਾਂ ਹਾਂ, ਕਰ ਜਾ ਕੇ ਤਿਆਰੀ ਤੂੰ ਆਪਣੀ।
ਸਿੱਧਾ ਜਾ ਕੇ ਨਾ ਮੈਂ ਮੇਰੀ ਪਾਲੀ ਨਹੀਂ ਮਿਲੂੰਗਾ।
ਠੀਕ ਹੈ ਠੀਕ ਹੈ।
ਠੀਕ ਆ ਬਾਈ।
ਅੱਛਾ ਇੱਕ ਗੱਲ ਹੋਰ ਬਾਈ, ਬਾਈ ਯਾਰ ਮੇਰੀ ਇੱਕ ਨਾ ਮਾਂ ਨੂੰ ਸੁਨੇਹਾ ਲਾ ਦੀ ਵੀ ਮੈਂ ਬਿਲਕੁਲ ਠੀਕ ਹੈ।
ਹਾਂ ਬਾਈ।
ਚੰਗਾ।
ਠੀਕ ਆ ਬਈ, ਇਹ ਤੇਰਾ ਸੁਨੇਹਾ ਜ਼ਰੂਰ ਲਾਊਂ ਯਾਰ ਮੈਂ।
ਹਾਂ ਹਾਂ ਬਾਈ ਤੂੰ ਜਾ, ਠੀਕ ਹੈ ਵੀਰੇ, ਠੀਕ ਹੈ।
ਠੀਕ ਆ, ਚੱਲ ਵੀ ਧਿਆਨ ਰੱਖੀ ਆਪਦਾ, ਮਿਲਦੇ ਆਪਾਂ।
ਨਾ ਨਾ, ਕੋਈ ਨਹੀਂ ਕੋਈ ਨਹੀਂ। ਚਲੋ ਕਿਸੇ ਨੂੰ ਤਾਂ ਕਿਸੇ ਦਾ ਪਿਆਰ ਮਿਲ ਜੂ।
ਲੈ ਵੀ ਚਿੱਠੀ ਫੜਾ। ਫੌਜੀ ਵੀ ਬਾਹਲੀਆਂ ਚਿੱਠੀਆਂ ਪਾਉਂਦਾ, ਕਿਤੇ ਕਿਹੜੀ ਭੇਜ ਦਿੰਦਾ, ਕਿਤੇ ਕਿਹੜੀ ਭੇਜ ਦਿੰਦਾ, ਪਤਾ ਨਹੀਂ ਇਹੋ ਜਿਹਾ ਕੀ ਲਿਖਦਾ ਇਹਦੇ 'ਚ। ਉਹ ਭਾਈ ਹੈਗਾ ਘਰੇ ਕੋਈ? ਆ ਤਾਂ ਜਿੰਦਾ ਵੀ ਲੱਗਿਆ ਪਿਆ ਯਾਰ, ਮੈਨੂੰ ਲੱਗਦਾ ਕੋਈ ਘਰੇ ਹੀ ਨਹੀਂ ਹੈਗਾ। ਚਲ ਹੁਣ ਇੰਨਾ ਟਾਈਮ ਖੜਿਆ ਵੀ ਨਹੀਂ ਜਾਂਦਾ ਯਾਰ। ਚੱਲ ਡਿਊਟੀ ਦਾ ਕੰਮ ਆ, ਗਾਹਾਂ ਵੀ ਦੇਣੀਆਂ ਚਿੱਠੀਆਂ।
ਹਾਂਜੀ, ਰੁਕਿਓ, ਕਿਵੇਂ ਆਏ ਸੀ?
ਆ ਹੈ ਨਹੀਂ ਗੇ,
ਨਹੀਂ, ਇਹ ਤਾਂ ਹੈ ਨੀ ਗੇ।
ਇਹਨਾਂ ਦੀ ਚਿੱਠੀ ਆਈ ਸੀ।
ਇਹਨਾਂ ਦੀ ਚਿੱਠੀ ਆਈ ਸੀ। ਉਹਨਾਂ ਦੀ ਤਾਂ ਨਾ ਮੈਰਿਜ ਹੋ ਚੁੱਕੀ ਆ ਹੁਣ। ਹੁਣ ਤੁਸੀਂ ਉਹਨਾਂ ਦੇ, ਹਾਂਜੀ, ਉਹਨਾਂ ਦੇ ਘਰੇ ਚਿੱਠੀ ਨਾ ਫੜਾਉਣ ਆਇਆ ਕਰੋ।
ਅੱਛਾ, ਉਹ ਕੁੜੀ ਦੀ ਮੈਰਿਜ। ਤੇ ਫਿਰ ਆ ਚਿੱਠੀ ਆਈ ਸੀ ਵੀ ਹੁਣ ਇਹਦਾ ਕੀ ਕਰਾਂ ਮੈਂ?
ਚਿੱਠੀ ਤੁਸੀਂ ਮੈਨੂੰ ਫੜਾ ਦਿਓ, ਜਦੋਂ ਉਹ ਆ ਗਏ ਉਹਨਾਂ ਦੀ ਚਿੱਠੀ ਮੈਂ ਉਹਨਾਂ ਨੂੰ ਫੜਾ ਦੂੰਗੀ, ਤੇ ਅੱਜ ਤੋਂ ਬਾਅਦ ਤੁਸੀਂ ਚਿੱਠੀ ਲੈ ਕੇ ਨਾ ਆਇਓ।
ਚਲੋ ਠੀਕ ਹੈ ਜੀ।
ਹਾਂਜੀ।
ਹਾਂ, ਦੱਸ ਬਈ ਕਿਵੇਂ ਸੀ?
ਕਿਉਂ, ਕਿਵੇਂ ਬਾਹਲੇ ਗੇੜੇ ਜਿਹੇ ਮਾਰੀ ਜਾਂਦਾ ਓਏ?
ਉਹ ਮੈਂ ਤਾਂ ਉਹੀ ਬਸ ਗੇੜੇ ਮਾਰੀ ਜਾਂਦਾ ਸੀ, ਛੁੱਟੀ ਆਇਆ ਸੀ, ਮੈਂ ਕਿਹਾ ਚੱਲ ਦੇ ਆਈਏ ਗੇੜਾ।
ਉਹ ਮੈਨੂੰ ਪਤਾ ਹੀ ਹੈ ਤੇਰੇ ਗੇੜੇ ਮਾਰਨ ਵਾਲਿਆਂ ਦਾ। ਉਹ ਜਿਹੜੀਆਂ ਤੇਰੀਆਂ ਚਿੱਠੀਆਂ ਜਿਹੀਆਂ ਸੀ ਨਾ, ਉਹ ਮੈਂ ਹੀ ਫੜਾਉਂਦਾ ਰਿਹਾ। ਮੈਂ ਹੁਣ ਤੂੰ ਆਹ ਖੁਸ਼ੀ ਨੂੰ ਗੇੜੇ ਜਿਹੇ ਦੇ ਆ, ਬੁਲਟ ਬੁਲਟਾਂ ਦਾ ਕੋਈ ਫਾਇਦਾ ਨਹੀਂ, ਪੜਾਕੇ ਜਿਹੇ ਪਾਉਣਾ ਜਿਹੜਾ, ਕੋਈ ਫਾਇਦਾ ਨਹੀਂ ਤੇਰਾ ਇਹ।
ਕਿਉਂ?
ਉਹਦਾ ਤਾਂ ਬਈ ਵਿਆਹ ਹੋ ਗਿਆ, ਉਹਦਾ ਬਾਗੀ ਅਗਲੀ।
ਬਈ ਕੀ ਕਹੀਏ ਨਾ ਯਾਰ।
ਉਹ ਤੂੰ ਤਾਂ ਯਾਰ ਫੌਜ 'ਚ ਜਾ ਕੇ ਚਲਾ ਲਾ ਤੋਪਾਂ ਤੂਪਾਂ, ਇੱਥੇ ਕੋਈ ਫਾਇਦਾ ਨਹੀਂ ਤੇਰਾ।
ਬਈ ਮਜ਼ਾਕ ਨਾ ਕਰ, ਮਜ਼ਾਕ ਨਾ ਕਰ ਬਈ ਯਾਰ।
ਉਹ ਮੈਂ ਮਜ਼ਾਕ ਨਹੀਂ ਕਰਦਾ ਬਈ, ਗੱਲ ਸੀਰੀਅਸ ਹੈ। ਉਹ ਤਾਂ ਬਈ ਅਗਲੀ ਦਾ ਹੋ ਗਿਆ ਵਿਆਹ, ਠੀਕ ਆ, ਉਹਦਾ ਬਾਗੀ, ਹੁਣ ਤੇਰਾ ਇੱਥੇ ਕੋਈ ਫਾਇਦਾ ਨਹੀਂ। ਜਾਂ ਤੂੰ ਆਪਦਾ ਛੁੱਟੀ ਕੱਟ ਕੇ ਫੌਜ 'ਚ ਹੀ ਵਗ ਜਾ।
ਚੱਲ ਚੰਗਾ ਬਈ, ਤੂੰ ਵੀ ਜਾ ਯਾਰ। ਜੇ ਮੈਂ ਟਾਈਮ 'ਤੇ ਆ ਜਾਂਦਾ ਤਾਂ ਮੈਨੂੰ ਮੇਰਾ ਪਿਆਰ ਮਿਲ ਜਾਂਦਾ, ਪਰ ਸਾਡੇ ਨਸੀਬਾਂ 'ਚ ਪਿਆਰ ਕਿੱਥੇ? ਸਾਡੀ ਜ਼ਿੰਦਗੀ ਤਾਂ ਬਾਰਡਰਾਂ 'ਤੇ ਲੰਘ ਜਾਂਦੀ ਹੈ, ਨਾ ਦੁੱਖ 'ਚ ਪਹੁੰਚਿਆ ਜਾਵੇ ਨਾ ਕਿਸੇ ਦੇ ਸੁੱਖ 'ਚ। ਉੱਤੋਂ ਆਹ ਲੋਕ ਕਹਿੰਦੇ ਆ ਇੰਨੀਆਂ ਤਨਖਾਹਾਂ ਲੈਂਦੇ ਆ ਇਹ, ਪਰ ਇਹਨਾਂ ਨੂੰ ਕੌਣ ਸਮਝਾਵੇ ਮੌਤ ਦੇ ਮੂੰਹ 'ਚ ਖੜ੍ਹਨਾ ਕਿਹੜਾ ਸੌਖਾ ਹੈ। ਚੱਲ ਛੱਡ, ਹੁਣ ਤਾਂ ਮਨ ਹੀ ਸਮਝਾਉਣਾ ਪਊ। ਪਰ ਚੰਦਰੀ ਯਾਦ ਬਾਹਲੀ ਆਇਆ ਕਰੂ।
ਮੈਂ ਛੱਡਿਆ ਜੇ ਤੈਨੂੰ, ਖੁਦਾ ਕਰੇ ਮੈਨੂੰ, ਖੁਦਾ ਕਰੇ ਟੁਕੜੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਸੀਂ ਹੁਣੀ ਸਾਡੀ ਵੀਡੀਓ ਦੇਖੀ ਹੈ ਫੌਜੀ ਦੀ, ਜਿਹਦੇ ਵਿੱਚ ਫੌਜੀ ਦੀ ਤੇ ਉਸ ਕੁੜੀ ਦੀ ਬਹੁਤ ਵੱਡੀ ਮਜਬੂਰੀ ਬਣ ਜਾਂਦੀ ਹੈ। ਇਹ ਹਾਂ ਸੱਚਾਈ ਹੈ, ਕਿਸੇ ਕਿਸੇ ਘਰ ਦੀ ਬਹੁਤ ਇੱਦਾਂ ਦੀਆਂ ਗੱਲਾਂ ਹੁੰਦੀਆਂ ਜੋ ਆਪਣੇ ਬੱਚਿਆਂ ਨੂੰ ਕੁਰਬਾਨੀਆਂ ਦੇਣੀਆਂ ਪੈਂਦੀਆਂ ਨੇ ਤੇ ਮਾਂ-ਬਾਪ ਦੀ ਰੱਖਣੀ ਪੈਂਦੀ ਹੈ ਤੇ ਨਾ ਹੀ ਉਹਨੂੰ ਛੱਡ ਸਕਦੇ। ਹਾਂ, ਇਹਦੇ 'ਚ ਇੱਕ ਗੱਲ ਹੈ, ਮਾਂ-ਬਾਪ ਨੂੰ ਵੀ ਸਮਝਣਾ ਚਾਹੀਦਾ, ਉਹਨਾਂ ਦਾ ਲਾਈਫ ਪਾਰਟਨਰ ਚੁਣਨ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਆਪਦੇ ਬੱਚਿਆਂ ਨਾਲ ਡਿਸਕਸ ਕਰ ਲੈਣ, ਅਗਰ ਉਹ ਸਹੀ ਹੋਵੇ ਤਾਂ ਉਹਦਾ ਸਾਥ ਦੇਣ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਹਾਂਜੀ, ਤੇ ਰਾਜੂ ਮਾਨਸਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਹਾਂਜੀ ਬਈ, ਸਭ ਤੋਂ ਵੱਡੀ ਮਜਬੂਰੀ ਤਾਂ ਆਪਾਂ ਫੌਜੀ ਦੀ ਹੀ ਦਿਖਾਈ ਹੈ ਤੇ ਵੀ ਨਾ ਖੁਸ਼ੀ 'ਚ ਪਹੁੰਚ ਸਕਦਾ, ਨਾ ਗਮੀ 'ਚ ਪਹੁੰਚ ਸਕਦਾ, ਇਹੀ ਸਭ ਤੋਂ ਵੱਡੀ ਮਜਬੂਰੀ ਹੈ ਇਹਦੀ।
ਹੂੰ।
ਤੇ ਲੋਕ ਕਹਿ ਦਿੰਦੇ ਆ ਨਾ ਇੰਨੇ ਪੈਸੇ ਕਮਾਉਂਦਾ, ਐਂ ਕਮਾਉਂਦਾ, ਪਰ ਮਜਬੂਰੀ ਵੀ ਉਹਦੀ ਬਹੁਤ ਵੱਡੀ ਹੁੰਦੀ ਹੈ। ਤੇ ਬਾਕੀ ਆਪਣੀ ਨਵੀਂ ਅਪਡੇਟ ਦੇ ਲਈ ਇੰਸਟਾਗ੍ਰਾਮ, ਫੇਸਬੁੱਕ ਪੇਜ ਇਹਨਾਂ ਨੂੰ ਜ਼ਰੂਰ ਫੋਲੋ ਕਰ ਲਓ ਤੇ ਅਗਲੀ ਵੀਡੀਓ ਬਹੁਤ ਜਲਦੀ ਪੇਸ਼ ਕਰਦੇ ਹਾਂ। Thank you, ਧੰਨਵਾਦ।